ਸਾਡਾ ਬੇਇੱਜ਼ਤੀ ਹੋਈ ਅਸੀਂ।
ਨਹੀਂ, ਸਾਰਿਆਂ ਦੀ ਬੇਇੱਜ਼ਤੀ ਤੁਸੀਂ ਆਹ ਜਿਹੜੀ ਕਰਨ ਦੇ ਘੱਟ ਆ।
ਤੁਸੀਂ ਇਹ ਕੰਮ ਤੁਸੀਂ ਕੰਮ ਇਹ ਨਾ ਨਾ
ਆ
ਚੱਲ ਨਹੀਂ ਕਰਦੇ ਯਾਰ।
ਬੰਦਾ
ਭਾਜੀ ਆ ਵੇਖੋ, ਆ ਬੰਦੇ ਹੈਗੇ ਆ, ਅਸੀਂ ਇੱਥੇ ਰੋਡ ਦੇ ਉੱਤੇ ਜਾਂਦੇ ਸੀ, ਅਸੀਂ ਇਹਨਾਂ ਦੋ ਜਣਿਆਂ ਨੂੰ ਵੇਖਿਆ ਲੋਕਾਂ ਦੀਆਂ ਡੋਰਾਂ ਕਰਕੇ ਸਿੱਖਾਂ ਦੇ ਨਾਂ ਦੇ ਉੱਤੇ ਮੰਗਣ ਦਾ ਹੈ। ਇਹ ਸਿੱਖਾਂ ਦੇ ਨਾਂ ਦੇ ਉੱਤੇ ਮੰਗਣ ਦਾ ਆ। ਹੁਣ ਮੈਨੂੰ ਆਖਿਆ, ਮੈਂ ਲਿਆਓ ਰਿਕਾਰਡ ਵਿਖਾਓ, ਕੋਈ ਇਹਨਾਂ ਕੋਲ ਰਿਕਾਰਡ ਨਹੀਂ ਹੈਗਾ। ਘਰ ਘਰ ਲੋਕਾਂ ਦੀਆਂ ਡੋਰਾਂ ਕਰਨ ਦਾ, ਅਸੀਂ ਲੰਘਣ ਦਾ ਸੀ, ਅਸੀਂ ਦੇਖਿਆ ਇਹਨਾਂ ਦੋ ਜਣਿਆਂ ਨੂੰ ਖਿਆਰਾ। ਦੇਖੋ ਇਹਨਾਂ ਦੀ ਉਮਰ, ਸਿਆਣੇ ਬਿਆਣੇ ਹੈਗੇ ਆ, ਕੋਈ ਇਹਨਾਂ ਦੀ ਏਜ ਵੇਖੋ। ਇੱਥੇ ਇਹਨਾਂ ਨੇ ਕਿਹੜਾ ਕੰਮ ਮੰਗਣ ਦਾ, ਭੀਖ ਵਾਂਗੂ ਮੰਗਣ ਦਾ ਲੋਕਾਂ ਦੀਆਂ ਡੋਰਾਂ ਜਾ ਕੇ। ਕਿ ਇਹ ਸਿੱਖੀ ਦੇ ਨਾਂ ਦੇ ਉੱਤੇ ਦੇਖੋ ਕਿ ਕਿੰਨੇ ਲੋਟੂ ਬਣੇ ਹੋਏ ਆ, ਛੋਟੇ ਲੋਟੂ, ਵੱਡੇ ਲੋਟੂ, ਸਾਰਾ ਇਹਨਾਂ ਕੌਮ ਦਾ ਨਾਂ ਬਦਨਾਮ ਕੀਤਾ ਹੋਇਆ। ਤੇ ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ, ਕੋਈ ਇਹਨਾਂ ਕੋਲ ਸਟੇਟਸ ਨਹੀਂ ਹੈਗਾ ਦੋ ਜਣਿਆਂ ਕੋਲ।
ਪਤਾ ਕੀ, ਇਹ ਚੰਗਾ ਨਹੀਂ ਲੱਗਦਾ ਬੰਦਾ ਇਦਾਂ ਦੇ ਕੰਮ।
ਨਹੀਂ ਨਹੀਂ ਕਰਦੇ।
ਇਹਨੇ ਕਿੱਡੀ ਬੇਇੱਜ਼ਤੀ ਕਰਨ ਦਾ। ਇਹ ਉਹਨਾਂ ਏਰੀਆ 'ਚ ਜਾਂਦੇ ਜਿੱਥੇ ਜਿੱਥੇ ਆਪਣੀ ਕੋਈ ਕਮਿਊਨਿਟੀ ਦੇ ਲੋਕ ਰਹਿੰਦੇ ਨਹੀਂਗੇ, ਉੱਥੇ ਜਾ ਕੇ ਇਹ ਸਾਰੇ ਇੱਥੇ ਯੂਕੇ ਦੇ ਵਿੱਚ ਵੇਖੋ ਕਿ ਲੋਕਾਂ ਦੀਆਂ ਡੋਰਾਂ ਕਰਦੇ ਆ, ਡੋਰਾਂ ਕਰਕੇ ਕੁਆਇਟ ਰੋਡਾਂ ਦੇ ਉੱਤੇ ਜਾ ਕੇ ਦੋ ਦੋ ਚਾਰ ਚਾਰ ਪਾਉਂਡ, ਪੰਜ ਪੰਜ ਪਾਉਂਡ, ਦਸ ਦਸ ਪਾਉਂਡ ਲੈ ਕੇ ਇਹ ਆਪਣੀਆਂ ਜੇਬਾਂ ਭਰਨ ਦਾ ਹੈ। ਹਾਂਜੀ ਦੱਸੋ, ਤੁਸੀਂ ਦੱਸੋ ਕੀ ਹੈ ਤੁਹਾਡੀ, ਕੋਈ ਵੀ ਦੱਸੋ ਗੱਲਬਾਤ ਜੇ ਅਸੀਂ ਗਲਤ ਆ ਤੇ।
ਨਹੀਂ ਨਹੀਂ ਠੀਕ ਹੈ ਭਾਜੀ, ਹੁਣ ਜਦੋਂ ਤੁਸੀਂ ਠੀਕ ਹੈ ਭਾਜੀ, ਹੁਣ ਤੁਸੀਂ
ਨਹੀਂ ਤੁਸੀਂ ਦੱਸੋ, ਅਸੀਂ ਜੇ ਗਲਤ ਤੁਹਾਨੂੰ ਆਖਿਆ ਇੱਥੇ। ਹਾਂਜੀ
ਬਾਤ ਦੱਸੋ।
ਏਦਾਂ ਨਾ ਕਰੋ ਨਾ।
ਦੱਸੋ ਭਾਜੀ ਕੋਈ ਵੀ ਤੁਸੀਂ, ਜੇ ਅਸੀਂ ਗਲਤ ਆ, ਸਾਡੇ ਦਸੂ ਦਸਾਂ ਗੁਰੂਆਂ ਨੇ ਸਾਨੂੰ ਇਹ ਸਿਧਾਂਤ ਨਹੀਂ ਦਿੱਤੇ ਹੈ।
ਠੀਕ ਹੈ ਵੀਰਿਆ। ਨਹੀਂ ਕੋਈ ਗੱਲ ਨਹੀਂ, ਹੁਣ ਤੂੰ ਜਿੱਦਾਂ ਕਰਨਾ ਉਦਾਂ ਕਰ ਯਾਰ।
ਨਹੀਂ ਮੈਂ ਕਿੱਦਾਂ ਕਿਉਂ ਕਹਿੰਦਾ ਇਦਾਂ ਇਹ
ਤੂੰ ਗੱਲ ਵੀਰਿਆ ਮੇਰੀ ਠੀਕ ਹੈ, ਤੂੰ ਹੁਣ ਨਹੀਂ ਤੂੰ ਹੁਣ ਤੂੰ ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣ।
ਕਿ ਤੁਸੀਂ ਸਾਡੀ ਸਾਡੀ ਜਿਹੜੀ ਕੌਮ ਦੀ ਨਾਂ ਹੀ ਬਦਨਾਮ ਕੀਤਾ ਆ।
ਹੁਣ ਤੇ ਤੂੰ ਦੇਖੇਗਾ ਨਾ ਕਿਸੇ ਡੋਰ ਤੇ ਵੀ ਤੇ ਭਾਵੇਂ ਲਾ ਕੇ ਛਿੱਤਰ ਮਾਰੀ, ਹੋਰ ਦੱਸ।
ਨਹੀਂ ਛਿੱਤਰ ਅਸੀਂ ਕੀ ਮਾਰਨੇ, ਤੁਹਾਨੂੰ ਆਲਰੇਡੀ
ਨਹੀਂ ਪਤਾ
ਠੀਕ,
ਵੱਜੇ ਹੋਏ, ਤੁਸੀਂ ਤੇ ਕੌਮ ਦਾ ਬੇੜਾ ਗਰਕ ਕਰਨ ਦਾ ਤੁਹਾਡੇ ਵਰਗੇ। ਕਿ ਤੁਸੀਂ ਗਾਂਹ ਆਪਦੇ ਧੀਆਂ ਪੁੱਤਾਂ ਨੂੰ ਕੀ ਸਮਝਾਓਗੇ, ਕੀ ਸਮਝਾਓਗੇ ਗਾਂਹ, ਕੀ ਆਪਣੇ ਪੰਥ ਨੂੰ ਗਾਂਹ ਸੇਧ ਦਓਗੇ?
ਚੱਲ ਕੋਈ ਨਹੀਂ, ਚੱਲ ਕੋਈ ਨਹੀਂ ਵੀਰੇ ਹੁਣ।
ਸਾਡੇ ਦਸ ਗੁਰੂ ਤੁਹਾਨੂੰ ਸਾਨੂੰ ਇਹ ਦੇ ਕੇ ਗਏ ਸਿੱਖਿਆ।
ਚੱਲ ਮੈਂ ਤੇਰੀ ਮੰਨ ਲੈਂਦੇ ਕੋਈ।
ਨਹੀਂ ਮੰਨ ਨਹੀਂ ਲੈਂਦੇ, ਮੰਨਣ ਮੰਨਣ ਯਾਰ ਤੁਸੀਂ ਸ਼ਰੇਆਮ ਕੀ ਕਰਨ ਦਾ ਜੇ। ਹੁਣ ਤੁਸੀਂ ਡੋਰ ਖੋ ਡੋਰ ਨੌਕ ਕੀਤੀ, ਬੰਦੇ ਨੇ ਤੁਹਾਨੂੰ ਕੀ ਕਿਹਾ?
ਚੱਲ ਵੀਰੇ ਹੁਣ ਤੇਰੀ,
ਤੁਸੀਂ ਸਾਨੂੰ ਵੇਖ ਕੇ ਸਾਈਡ ਤੇ ਹੋਈ ਫਿਰ ਘੁੰਮ ਕੇ ਆਏ ਆ। ਹੈ
ਚੱਲ ਹੁਣ ਛੱਡ ਦੇ ਯਾਰ।
ਨਹੀਂ
ਕਿਉਂਕਿ ਐਸ ਏਰੀਏ ਜਿੱਦਾਂ ਵਾਲੇ ਉਹ ਬੰਦੇ ਨਹੀਂ ਹੈਗੇ, ਆਪਣੀ ਕਮਿਊਨਿਟੀ ਨਹੀਂ ਹੈਗੀ ਉਹਨਾਂ ਦੀ।
ਇਹਨਾਂ ਏਰੀਆ 'ਚ ਤਾਂ ਆਪਣਾ ਬੰਦਾ ਹੀ ਕੋਈ ਨਹੀਂ ਹੈਗਾ ਜਿੰਨਾ 'ਚ ਤੁਸੀਂ ਆਣ ਕੇ ਕੀ ਕਰਨ ਦਾ ਜੇ, ਕੀ ਕੰਮ ਸ਼ੁਰੂ ਕੀਤੇ ਹੋਏ ਆ। ਅਗਲੇ ਵੇਂਦੇ ਯਾਰ ਸਰਦਾਰ ਆ, ਤੁਸੀਂ ਡੋਰਾਂ ਖਾ ਖਾ ਆਪਣੇ ਭੀਖ ਮੰਗਣ ਵਾਲੀ ਗੱਲ ਕਰਨ ਦਾ ਜੇ। ਹੈ ਕਿ ਤੁਸੀਂ ਆਪਦੇ ਕੋਈ ਕਾਰ, ਤੁਸੀਂ ਦੋਵੇਂ ਹੱਟੇ ਕੱਟੇ ਹੈਗੇ ਜੇ, ਕੰਮ ਨਹੀਂ ਕਰ ਸਕਦੇ?
ਤੇ ਉਹ ਕੰਮ ਤੇ ਤੁਸੀਂ ਆਪਣੇ ਲਈ ਗਏ, ਉਹ ਤੇ ਪਤਾ ਹੀ ਹੈ ਨਾ। ਤੁਸੀਂ ਤੁਸੀਂ ਆਪਣੇ ਲਈ ਪ- ਤੁਸੀਂ ਆਏ ਤੇ ਵੇਸਟਰ ਹੈ ਹਨਾ, ਤੇ ਉਹ ਕੰਮ ਤੁਸੀਂ ਫਿਰ
ਵਿਜ਼ਟਰ ਵੀਜ਼ੇ ਤੇ ਆਣ ਕੇ ਤੁਸੀਂ ਕੰਮ ਪੁੱਠੇ ਸ਼ੁਰੂ ਕੀਤੇ ਹੋਏ ਆ। ਹੈ ਜੇ ਹੁਣ ਪੁਲਿਸ ਨੂੰ ਸੱਦੀਏ ਤਾਂ ਤੁਹਾਡਾ ਨਾਲ ਹੀ ਥੋਣੇ ਨਾ ਤੁਸੀਂ ਡਿਪੋਰਟ ਹੋਵੋਗੇ ਦੋਵੇਂ ਜਾਣੇ। ਦੋ ਮਿੰਟਾਂ ਦੇ ਵਿੱਚ ਇੱਥੇ ਪੁਲਿਸ ਆ ਜਾਣੀ ਆ।
ਤੇ ਚੰਗਾ ਨਹੀਂ ਲੱਗਦਾ ਕੰਮ ਜਿਹੜੇ ਹੈ ਨਾ ਇਦਾਂ।
ਕੋਈ ਚੰਗਾ ਕੰਮ ਕਰੋ ਤੁਸੀਂ ਜੇ ਆਏ ਜੇ ਕੋਈ ਤੁਸੀਂ ਇਹ ਗਾਂਹ ਬੱਚਿਆਂ ਨੂੰ ਕੀ ਸਮਝਾ ਕੇ ਜਾਓਗੇ ਯਾਰ,
ਬੰਦਾ ਉੱਥੋਂ ਤਾਂ ਸਿੱਖਦਾ, ਉਹਨਾਂ ਨੇ ਵੀ ਇਹੀ ਚੀਜ਼ਾਂ ਸਿੱਖਣੀਆਂ ਮੁੜ ਕੇ।
ਕੀ ਸਮਝਾਓਗੇ ਤੁਸੀਂ ਗਾਂਹ? ਤੁਸੀਂ ਕੀ ਬੇੜਾ ਗਰਕ ਕਰਨਾ ਤੁੱਲੇ ਹੋਏ ਜੇ, ਅੱਗੇ ਕਿਤੇ ਘੱਟ ਹੁੰਦਿਆ ਜੇ। ਕਮ ਸੇ ਕਮ ਤੁਸੀਂ ਬਾਹਰ ਨਹੀਂ ਆਪਦੇ ਧੀਆਂ ਪੁੱਤਾਂ ਨੂੰ ਤੇ ਹੱਡ ਆਪਦੀ ਮਿਹਨਤ ਕਰਕੇ ਕਮਾਈ ਖਵਾਓ।
ਕੀ ਉਹਨਾਂ ਨੂੰ ਕੀ ਜ਼ਹਿਰ ਘੋਲਣ ਦਾ ਜੇ ਲੋਕ ਮੰਗ ਮੰਗ ਕੇ ਇਹੋ ਆਪਦੇ ਧੀਆਂ ਪੁੱਤਾਂ ਨੂੰ ਖਵਾਓਗੇ? ਹੈ ਕੀ ਉਹਨਾਂ ਨੂੰ ਜ਼ਹਿਰ ਖਵਾਉਂਦਾ ਜੇ ਕਿ ਮਿਹਨਤ ਦੀ ਕਮਾਈ ਖਵਾਓ, ਮਿਹਨਤ ਦੀ ਕਮਾਈ, ਹੱਕ ਸੱਚ ਦੀ ਕਮਾਈ ਉਹਨਾਂ ਨੂੰ ਕਰਕੇ ਖਵਾਓ ਕਿ ਉਹ ਗਾਂਹ ਕੋਈ ਉਹਨਾਂ ਦੇ ਵਿੱਚ ਉਹ ਉਹ ਕਮਾਈ ਉਹਨਾਂ ਨੂੰ ਗਾਂਹ ਕਿਤੇ ਬਰਕਤ ਪਾਵੇ, ਗਾਂਹ ਉਹਨਾਂ ਦੀ ਸੋਚ ਸਹੀ ਹੋਵੇ।
ਠੀਕ ਹੈ।
ਕਿ ਤੁਸੀਂ ਉਹ ਤੁਹਾਡੀ ਉਮਰ ਹੋ ਗਈ ਆ, ਤੁਸੀਂ ਗਾਂਹ ਆਪਦੀ ਜਿਹੜੀ ਵੀਹ ਸਾਲ ਹੈਗੀ ਆ ਉਹਨੂੰ ਚੰਗੀ ਤਰ੍ਹਾਂ ਨਿਭਾਓ, ਗਾਂਹ ਚੰਗੀ ਤਰ੍ਹਾਂ ਕੋਈ ਕੰਮ ਕਰੋ। ਕਿ ਤੁਸੀਂ ਇਹੋ ਜਿਹੇ ਕੰਮ ਸ਼ੁਰੂ ਕੀਤੇ ਹੋਏ ਜੇ ਉੱਥੇ ਛੁਪਾ ਕੇ ਬੁੱਕ ਆਣ ਕੇ ਤੇ ਇੱਥੇ ਲੋਕਾਂ ਨੂੰ ਉੱਦਾਂ ਮੰਗਣਾ ਸ਼ੁਰੂ ਕੀਤਾ ਤੁਸੀਂ।
ਨਾਲੇ ਇਹ ਪੈਸੇ ਤੁਸੀਂ ਜਿਹੜੇ ਲੈ ਆਉਂਦੇ ਡਿਟੇਸ਼ਨ ਉਹਦੇ ਹਿਸਾਬ ਨਾਲ, ਤੇ ਇਹਦੇ ਬੱਚਿਆਂ ਨੂੰ ਖਵਾਉਣੇ ਤੇ ਉਹ ਇਹ ਕਿੱਥੇ ਨਿਕਲਣੇ ਬੰਦੇ?
ਦੱਸ ਦਿਓ ਜੇ ਅਸੀਂ ਗਲਤ ਆ, ਦੱਸ ਜੇ ਅਸੀਂ ਇਹ ਤੁਹਾਨੂੰ ਕੋਈ ਵੀ ਗੱਲ ਕਰਦੇ ਆ ਦੱਸੋ ਗਲਤ ਆ।
ਨਹੀਂ ਨਹੀਂ ਠੀਕ, ਨਹੀਂ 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 ਤੁਸੀਂ ਠੀਕ, ਨਹੀਂ ਨਹੀਂ ਠੀਕ ਹੈ, ਤੁਸੀਂ ਯਾਰ ਜੋ ਤੁਸੀਂ ਕਹਿ ਸਕਦੇ ਹੋ।
ਅਸੀਂ ਕੋਈ ਤੁਹਾਨੂੰ ਉਦਾਂ ਤਾਂ ਨਹੀਂ ਕਹਿ ਰਹੇ ਕਿ ਕੋਈ ਆ ਗਿਆ।
ਕਿ ਤੁਸੀਂ ਯਾਰ ਕੋਈ ਤੇ ਤੁਹਾਡੀ ਅਣਖ ਹੋਣੀ ਚਾਹੀਦੀ, ਕੋਈ ਤੁਸੀਂ ਕਿ ਅਸੀਂ ਸਾਡੇ ਦਸਵਾਂ ਗੁਰੂਆਂ ਦੀ ਆ
ਚੱਲ ਯਾਰ, ਹੁਣ ਇੱਕ ਵਾਰੀ ਤੇ ਇੱਕ ਵਾਰੀ ਤੇ ਰੱਬ ਗੁਨਾਹ ਵੀ ਮਾਫ ਕਰ ਦਿੰਦਾ। ਜਿਹੜੀ ਮੈਂ ਤੈਨੂੰ ਗੱਲ ਕਹਾਂ, ਤੂੰ ਮੇਰਾ ਭਾਈ ਹੈ ਨਾ, ਇੱਕ ਵਾਰੀ ਗੁਨਾਹ ਰੱਬ ਮਾਫ ਕਰ ਦਿੰਦਾ। ਨੈਕਸਟ ਟਾਈਮ ਜੋ ਕਹੇਗਾ ਨਾ ਤੂੰ ਫੇਰ ਵੇਖੀ ਸਾਡੇ ਨਾਲ ਜੋ ਕਰ ਸਕਦਾ।
ਚਲੋ ਚੱਲੀਏ।
ਇੱਕ ਗੱਲ ਮੇਰੀ ਵੀ ਬੇਨਤੀ ਸੁਣ ਲੈ, ਤੂੰ ਮੈਨੂੰ ਆਪਣਾ ਕਾਰਡ ਕਾਰਡ ਤੂੰ ਮੇਰਾ ਆਪਣਾ ਕਾਰਡ ਦੇ ਜਾ, ਤੂੰ ਮੈਨੂੰ
ਗੱਲ ਇਦਾਂ ਜੇ ਗੱਲ ਇਦਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਮੈਂ ਕਾਰਡ ਨਹੀਂ ਦਿੰਦਾ, ਮੈਂ ਕਾਰਡ ਨਹੀਂ ਦਿੰਦਾ। ਜੇ ਕਾਰਡ ਦੇਣ ਦੀ ਲੋੜ ਨਹੀਂ, ਉੱਤੇ ਰੱਬ ਨੂੰ ਆ ਹਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਦੇ ਮਨ 'ਚ ਰੱਖ ਕਿ ਸਾਡੇ ਦਸਾਂ ਗੁਰੂਆਂ ਦੀਆਂ ਕਿੱਡੀਆਂ ਕੁਰਬਾਨੀਆਂ ਸਾਨੂੰ।
ਰੱਬ ਨੂੰ ਬਸ ਠੀਕ। ਕੋਈ ਸਾਨੂੰ ਕੋਈ ਡਿਟੇਲ ਦੇ ਦਿਓ, ਅਸੀਂ ਤੁਹਾਡੇ ਕੋਲ ਕੰਮ ਹੀ ਕਰ ਲੈਂਦੇ ਹਾਂ। ਹੋਰ ਦੱਸ,
ਨਹੀਂ, ਅਸੀਂ ਡਿਟੇਲ ਨਹੀਂ ਦੇ ਸਕਦੇ ਕੋਈ ਵੀ, ਸਾਡੇ
ਨਹੀਂ ਨਹੀਂ, ਉਹ
ਮੈਂ ਤੁਹਾਡੇ ਕੋਲ ਕੰਮ ਕਰਨ ਨੂੰ ਤਿਆਰ ਆ ਯਾਰ, ਇੱਕ ਡੇਢ ਮਹੀਨਾ ਇੱਕ ਸਾਨੂੰ ਕੰਮ ਦੇ ਦਿਓ।
ਕੋਲ ਨਹੀਂ, ਅਸੀਂ ਕੰਮ ਨਹੀਂ ਹੈਗਾ।
ਹੋਰ ਦੱਸ।
ਨਹੀਂ, ਕੰਮ ਹੀ ਨਹੀਂ ਦੇ ਸਕਦੇ ਕੁਝ ਵੀ, ਪਰ ਤੁਸੀਂ ਇਹ ਦੇਖੋ ਕਿ ਸਾਡੇ ਦਸਾਂ ਗੁਰੂਆਂ ਨੇ ਸਾਡੇ ਵਾਸਤੇ ਕੀ ਕੁਰਬਾਨੀਆਂ ਦਿੱਤੀਆਂ।
ਚੱਲ ਕੋਈ ਨਹੀਂ ਵੀਰਾ, ਤੂੰ ਸਾਨੂੰ ਇੱਕ ਕਾਰਡ ਦੇ ਦੇ, ਫੋਨ ਨੰਬਰ ਹੀ ਦੇ ਦੇ, ਮੈਂ ਤੈਨੂੰ ਜਿੱਥੇ ਤੂੰ ਕਹੇਗਾ ਮੈਂ ਤੇਰੇ ਕੋਲ ਹੀ ਕੰਮ ਕਰ ਲੂੰਗਾ, ਤੁਹਾਡੇ ਕੋਲ ਕੰਮ ਕਰ ਲੂੰਗਾ, ਜੋ ਤੂੰ ਦਿਹਾੜੀ ਤੂੰ ਦਿਹਾੜੀ ਜੋ ਦੇਗਾ।
ਨਹੀਂ, ਫੋਨ ਨੰਬਰ ਨਹੀਂ ਹੈਗਾ। ਗੱਲ ਏਦਾਂ ਮੈਂ ਤੈਨੂੰ ਇਹ ਗੱਲ ਦੱਸ ਦੇਣਾ, ਦੇਖੋ ਆਹ ਹੁਣ ਤਾਂ ਤੁਹਾਨੂੰ ਛੱਡਣ ਲੱਗੇ ਜੇ, ਸਾਨੂੰ ਛੱਡਣ ਲੱਗੇ ਜੇ, ਕੋਈ ਦਿਹਾੜੀ ਦੂੜੀ ਦਾ ਮਸਲਾ ਨਹੀਂ ਹੈਗਾ। ਤੁਹਾਨੂੰ ਛੱਡਣ ਲੱਗੇ ਇੱਥੋਂ ਤਿੱਤਰਾਂ ਬਾਅਦ ਹੋ ਜਾਓ। ਜੇ ਤੁਹਾਨੂੰ ਹੁਣ ਇੱਥੇ ਦਿਸਦੇ ਨਾ, ਜੇ ਮੰਗਦੇ ਕਿਤੇ ਮੈਨੂੰ ਇਹ ਏਰੀਏ 'ਚ, ਤੇ ਤੁਹਾਨੂੰ ਮੈਂ ਉਦੋਂ
ਨਹੀਂ ਨਹੀਂ ਨਹੀਂ, ਚਲੇ ਜਾਉਣਾ। ਨਹੀਂ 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 ਨਹੀਂ, ਇਹ
ਨਹੀਂ, ਕੰਮ
ਇਮੀਗ੍ਰੇਸ਼ਨ
ਬਿਲਕੁਲ
ਇੱਥੇ ਹੀ ਕਰਦੇ ਆ ਲਾਗੇ ਸਾਰੇ।
ਨੂੰ ਫੜਾ ਦੇਣਾ ਜੇ। ਸਾਡੀਆਂ ਜੌਬਾਂ ਇੱਥੇ ਚੱਲਦੀਆਂ ਲਾਗੇ।
ਬਿਲਕੁਲ ਕੋਈ ਨਹੀਂ ਕਰ। ਸਾਨੂੰ ਤੁਸੀਂ ਵੀ ਇੱਕ ਨੰਬਰ ਦੇ ਦਿਓ, ਸਾਨੂੰ ਕੱਲ ਨੂੰ ਜੋਬ ਹੀ ਦੇ ਦਿਓ। ਹੋਰ ਦੱਸੋ।
ਨਹੀਂ, ਅਸੀਂ ਕੋਈ ਜੌਬ ਨਹੀਂ ਦਿੰਦੇ। ਤੁਸੀਂ ਜੋ ਜਿਹੜੇ ਕੰਮ ਨੂੰ ਇੰਡੀਆ ਤੋਂ ਆਏ ਜੇ ਨਾ, ਆਪਦਾ ਉਹ ਕੰਮ ਕਰੋ। ਤੇ ਆਪਦਾ ਜੇ ਕਿਸੇ ਨੂੰ ਮਿਲਣ ਗਿਲਣ ਆਏ ਜੇ, ਮਿਲ ਗਿਲ ਕੇ ਤੇ ਆਪਦਾ ਆਪਦਾ ਉਹ ਕੰਮ ਕਰੋ। ਪਰ ਇਹ ਆ ਕਿ ਜਿਹੜਾ ਤੁਸੀਂ ਆਹ ਕੰਮ ਕਰਨ ਦੇ ਜੇ ਨਾ, ਇਹ ਕੰਮ ਗਲਤ ਆ।
ਚਲੋ
ਜਾਂ ਤੁਸੀਂ
ਤੇ ਇੱਕ ਤਾਂ ਹੁਣ ਮੇਰੀ ਰਿਕੁਐਸਟ ਹੈ, ਹੁਣ ਤੂੰ ਮੇਰਾ ਤੂੰ ਮੇਰਾ ਭਾਈ।
ਇਹ ਤਾਂ ਤੁਹਾਡੇ ਬੱਚਿਆਂ ਲਈ ਵੀ ਗਲਤੀ ਆ ਇਹ ਬੰਦ ਕਰਕੇ ਗੱਲ ਕਰਨਾ।
ਆ ਦੇਖੋ ਜੀ, ਆ ਦੇਖੋ ਆਣ ਕੇ ਕੀ ਕਰਨ ਦੇ ਆ ਆਪਣੇ ਆਣ ਕੇ ਇੱਥੇ ਇੰਡੀਆ ਤੋਂ ਆਣ ਕੇ ਲੋਕਾਂ ਨੂੰ ਮੂਰਖ ਬਣਾਉਂਦੇ ਆ ਕਿ ਮੰਗਣ ਦਾ ਡੋਨੇਸ਼ਨ ਦੇ ਨਾਂ ਤੇ ਗਲਤ ਰਜਿਸਟਰ ਬਣਾ ਕੇ, ਜਿਹਨੂੰ ਕਿਸੇ ਦਾ ਪਤਾ ਨਹੀਂ ਹੈਗਾ।
ਚਲ ਕੋਈ ਨਹੀਂ ਯਾਰ, ਹੁਣ ਕਿੰਨਾ ਕੁ ਤੇ ਹੋ ਗਿਆ ਹੁਣ ਯਾਰ।
ਤੇ ਸਿਆ ਦੇਖੋ ਇਹਨਾਂ ਦੀ ਏਜ ਵੇਖੋ ਤੇ ਕੰਮ ਵੇਖੋ ਕਿ ਕਿਹੋ ਜਿਹੀ ਕਮਾਈ ਆਪਦੇ ਧੀਆਂ ਪੁੱਤਾਂ ਨੂੰ ਖਵਾਉਂਦਾ ਆ।